ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਤੇਰਾਂ ਫਰਵਰੀ ਨੂੰ ਕਿਸਾਨ ਮੋਰਚੇ ਵੱਲੋਂ ਦਿੱਲੀ ਵੱਲ ਕੂਚ ਕਰਨ ਦੇ ਐਲਾਨ ਨੂੰ ਲੈ ਕੇ ਬਠਿੰਡਾ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਪੁਲਿਸ ਵੱਲੋਂ ਕੜੀ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਅਤੇ ਜਿੱਥੇ ਪੁਲਿਸ ਵੱਲੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਹੈ, ਉੱਥੇ ਹੀ ਵੱਡੇ ਵੱਡੇ ਬੈਰੀਕੇਡ ਅਤੇ ਬੈਰੀਕੇਡਾਂ ਦੇ ਉੱਪਰ ਕਟੀਲੀਆਂ ਤਾਰਾਂ ਵੀ ਲਗਾਈਆਂ ਗਈਆਂ ਹਨ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਹਰਿਆਣਾ ਪੁਲਿਸ ਦੇ ਨਾਲ ਤਾਲਮੇਲ ਕਰਕੇ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਨੇ ਅਤੇ ਵੱਡੀਆਂ ਵੱਡੀਆਂ ਰੋਕਾਂ, ਬੈਰੀਕੇਡਸ ਅਤੇ ਬੈਰੀਕੇਡਾਂ ਦੇ ਉੱਪਰ ਕਟੀਲੀ ਤਾਰ ਵੀ ਲਗਾਈ ਗਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਦੀਆਂ, ਜੋ ਕਿ ਪੁਲਿਸ ਵੱਲੋਂ ਕਿਸਾਨ ਮੋਰਚੇ ਦੇ ਐਲਾਨ ਤੋਂ ਬਾਅਦ ਕੀਤਾ ਗਿਆ ਹੈ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਮੱਦੇਨਜ਼ਰ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਵਧਾਏ ਗਏ ਹਨ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਡੂਮਵਾਲੀ ਬੈਰੀਅਰ ਦੀਆਂ, ਜਿੱਥੇ ਕਿ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੂੰ ਤਾਇਨਾਤ ਕੀਤਾ ਗਿਆ ਹੈ ਅਤੇ ਇਸ ਦੇ ਨਾਲ ਹੀ ਵੱਡੇ ਵੱਡੇ ਬੈਰੀਕੇਡਸ ਅਤੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਪੂਰੀ ਗੱਲਬਾਤ ਸੁਣਦੇ ਹਾਂ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਜਿਹੜੇ ਅਹ, ਹਰਿਆਣਾ ਦੇ ਨਾਲ ਜਿਹੜੇ ਬਾਰਡਰ ਡਿਸਟ੍ਰਿਕਟ ਹੈਗੇ ਆ, ਉਹਨਾਂ ਨਾਲ ਅਕੋਰਡਿੰਗ ਕੋਆਰਡੀਨੇਸ਼ਨ ਕਰਕੇ ਸਾਡੇ ਵੱਲੋਂ ਪੁਆਇੰਟ ਆਇਡੈਂਟੀਫਾਈ ਕੀਤੇ ਗਏ ਨੇ ਵੀ ਜਿਹੜੇ ਜਿਹੜੇ ਮੇਨ ਪੁਆਇੰਟਸ ਨੇ, ਉਹਦੇ ਵਿੱਚ ਚਾਰ ਪੁਆਇੰਟਸ ਜਿਹੜੇ ਆਇਡੈਂਟੀਫਾਈ ਕਰਕੇ ਅਸੀਂ, ਜਿੱਦਾਂ ਡੂਮ ਵਾਲੀ ਹੈ, ਤਲਵੰਡੀ ਸਾਬੋ ਦੇ ਪੁਆਇੰਟਸ ਨੇ ਤੇ ਰਾਮਪੁਰਾ ਫੂਲ ਸਬ ਡਿਵੀਜ਼ਨ ਦੇ ਪੁਆਇੰਟ ਨੇ। ਇਹਨਾਂ ਦੇ ਉੱਪਰ ਕਰਨ ਤੋਂ ਬਾਅਦ ਜਿਹੜੀ ਨਾਕਿਆਂ ਦੇ ਉੱਪਰ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਪ੍ਰੀਲਿਮਿਨਰੀ ਰਿਕੁਆਇਰਮੈਂਟ ਹੈ, ਜਿੱਦਾਂ ਕਿ ਬੈਰੀਕੇਡਿੰਗ ਸਾਡੇ ਵੱਲੋਂ ਅ, ਪੱਕੀ ਕੀਤੀ ਗਈ ਹੈ, ਕੁਝ ਬੈਰੀਕੇਡਸ, ਵੱਡੇ ਬੈਰੀਕੇਡ ਲਗਾਏ ਗਏ ਨੇ, ਕੰਕਰੀਟ ਦੀ ਬੈਰੀਕੇਡਿੰਗ ਕੀਤੀ ਗਈ ਹੈ ਤੇ ਸੈਕੰਡਲੀ ਜਿਹੜੀ ਹੈਗੀ ਫੋਰਸ, ਸਫੀਸ਼ੀਐਂਟ ਫੋਰਸ ਪ੍ਰੋਵਾਈਡ ਕੀਤੀ ਗਈ ਹੈ। ਤਕਰੀਬਨ ਢਾਈ ਸੌ ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਨੇ, ਅਸੀਂ ਇਸ ਨਾਕੇ ਦੇ ਉੱਪਰ ਡਿਪਲੋਏ ਕੀਤੇ ਨੇ ਤੇ ਅਕੋਰਡਿੰਗਲੀ ਬਾਕੀ ਜਿਹੜੇ ਨਾਕਾ ਪੁਆਇੰਟਸ ਨੇ, ਉਹਨਾਂ ਦੇ ਵੀ ਸਫੀਸ਼ੀਐਂਟ ਫੋਰਸ ਪ੍ਰੋਵਾਈਡ ਕੀਤੀ ਗਈ ਹੈ।